ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦੁਨੀਆ ਦੇ ਸੱਤ ਅਜੂਬਿਆਂ 'ਚੋਂ ਇੱਕ, ਦੀ ਗ੍ਰੇਟ Pyramids of Giza, ਜਿਹੜੇ ਕਿ ਬਿਲਕੁਲ ਤੁਹਾਡੇ ਸਾਹਮਣੇ ਹੈ। ਤੇ ਇਸ ਵਕਤ ਤਾਂ ਅਸੀਂ ਸਾਡੇ ਹੋਟਲ ਦੀ ਰੂਫਟਾਪ ਤੇ, ਤੇ ਜਿੱਥੋਂ ਇਹਨਾਂ ਦਾ ਪਿਰਾਮਿਡਸ ਦਾ ਪੂਰਾ ਵਿਊ ਦਿਖਦਾ, ਤੇ ਉੱਥੇ ਤਾਂ ਅਸੀਂ ਜਾਣ ਹੀ ਜਾਣਾ, ਲੈ ਕੇ ਜਾਣਾ। ਪਹਿਲਾਂ ਤੁਹਾਨੂੰ ਉੱਪਰੋਂ ਦਿਖਾਦਾ। ਪਹਿਲਾਂ ਨਾ ਮੈਨੂੰ ਵੀ ਇਹ ਲੱਗਦਾ ਹੁੰਦਾ ਸੀ ਵੀ ਇਹ ਜਿਹੜੇ ਪਿਰਾਮਿਡਸ ਹੈ ਇਹ ਦੂਰ ਪਤਾ ਨਹੀਂ ਕਿਤੇ ਰੇਗਿਸਤਾਨ 'ਚ ਬਣੇ ਹੋਣਗੇ, ਪਰ ਤੁਸੀਂ ਦੇਖ ਲਓ ਸਾਹਮਣੇ ਸੰਘਣੀ ਆਬਾਦੀ ਹੈ, ਪੂਰੇ ਸ਼ਹਿਰ ਦੇ ਨੇੜੇ ਹੈ। ਗੀਜ਼ਾ Pyramids of Giza ਇਹਨਾਂ ਨੂੰ ਤਾਂ ਕਹਿੰਦੇ ਕਿਉਂਕਿ ਇਹ ਗੀਜ਼ਾ ਸ਼ਹਿਰ ਹੈ ਜਿੰਨਾ ਤੁਸੀਂ ਆ ਸਾਰਾ ਦੇਖ ਰਹੇ ਹੋ, ਤੇ ਇਹਦੇ ਬਿਲਕੁਲ ਨੇੜੇ ਬਣੇ ਹੋਏ ਆ ਇਹ। ਵੈਸੇ ਨਾ ਜ਼ਿਆਦਾਤਰ ਸੋਚਦੇ ਹੁੰਦੇ ਆ ਕਿ ਜਿਹੜੇ ਪਿਰਾਮਿਡਸ ਹੈ ਵੀ ਉਹ ਕਾਇਰੋ ਦੇ ਵਿੱਚ ਹੈ, ਜਿਹੜੀ ਇਜਿਪਟ ਦੀ ਕੈਪੀਟਲ ਹੈ ਸਿਟੀ, ਤੇ ਪਰ ਇਹ ਇੱਕ ਨਿੱਕਾ ਜਿਹਾ ਹੋਰ ਸ਼ਹਿਰ ਹੈ, ਕਾਇਰੋ ਤੋਂ ਲਗਭਗ ਹੈਗਾ ਕੋਈ ਇਹ ਚੌਦਾਂ ਪੰਦਰਾਂ ਕਿਲੋਮੀਟਰ ਬਾਹਰ ਹੈ। ਤੇ ਕੱਲ ਅਸੀਂ ਇੱਥੇ ਆ ਗਏ ਸੀਗੇ, ਇੱਥੇ ਆ ਕੇ ਆਪਣਾ ਹੋਟਲ ਲੈ ਲਿਆ ਸੀਗਾ। ਤੇ ਸਭ ਤੋਂ ਪਹਿਲਾਂ ਬ੍ਰੇਕਫਾਸਟ ਕਰਦੇ ਹਾਂ, ਬ੍ਰੇਕਫਾਸਟ ਕਰਕੇ ਤੇ ਫਿਰ ਆਪਾਂ ਜਾਵਾਂਗੇ ਪਿਰਾਮਿਡਸ ਨੂੰ ਦੇਖਣ ਦੇ ਲਈ। ਕਿੰਨੀ ਟਿਕਟ ਹੈ, ਕਿਉਂ ਬਣੇ, ਕਿਹਨੇ ਬਣਾਏ, ਕਦੋਂ ਬਣੇ, ਸਾਰੀਆਂ ਗੱਲਾਂ ਬਾਤਾਂ ਅੱਜ ਇਸ ਵਲੌਗ 'ਚ ਹੋਣਗੀਆਂ। ਤੇ ਸਾਡੇ ਹੋਟਲ ਬਾਰੇ ਤੁਹਾਨੂੰ ਦੱਸਾਂ, ਇਹਦੇ ਲਈ ਅਸੀਂ ਪੇ ਕੀਤਾ ਹੈਗਾ ਸੌ ਡਾਲਰ ਪਰ ਨਾਈਟ, ਮਤਲਬ ਇੰਡੀਆ ਦਾ ਕੋਈ ਅੱਠ ਹਜ਼ਾਰ ਰੁਪਏ ਦੇ ਨੇੜੇ ਤੇੜੇ ਬਣਦਾ। ਤੇ ਬਾਕੀ ਸਾਰੇ ਹੋਟਲ ਹੀ ਇੱਥੇ ਇਹੋ ਜਿਹੇ ਆ, ਤੁਹਾਨੂੰ ਜੈਸਲਮੇਰ ਜਿਵੇਂ ਜੈਸਲਮੇਰ ਕਿਲੇ ਦੇ ਆਲੇ ਦੁਆਲੇ ਹੋਟਲ ਹੈ ਨਾ, ਉਵੇਂ ਇੱਥੇ ਫੀਲਿੰਗ ਆਉਂਦੀ ਹੈ। ਸਾਰਾ ਆਲਾ ਦੁਆਲਾ ਇੱਧਰਲੇ ਪਾਸੇ ਵੀ ਤੁਹਾਨੂੰ ਥੋੜਾ ਜਿਹਾ ਦਿਖਾ ਦਿੰਦਾ, ਉੱਥੇ ਕਿਲਾ ਦਿਖਦਾ ਹੁੰਦਾ ਜੈਸਲਮੇਰ ਵਾਲਾ, ਤੇ ਇੱਥੇ ਬਸ ਇਹ ਪਿਰਾਮਿਡਸ ਦਿਖਦੇ ਆ ਸਾਰੇ ਹੋਟਲ। ਵੈਸੇ ਇਹ ਸਾਡਾ ਜਿਹੜਾ ਥੋੜਾ ਜਿਹਾ ਹੋਟਲ ਹੈ, ਮੈਂ ਸਰਚ ਕਰਕੇ ਥੋੜਾ ਦੇਖ ਕੇ ਲਿਆ ਸੀਗਾ, ਇਹ ਥੋੜਾ ਜਿਹਾ ਉੱਚੀ ਥਾਂ ਤੇ ਬਣਿਆ ਹੋਇਆ। ਇੱਥੋਂ ਸਭ ਤੋਂ ਜਿਹੜਾ ਬੈਸਟ ਵਿਊ ਆ ਉਹ ਤੁਹਾਨੂੰ ਇੱਥੋਂ ਮਿਲੂ। ਆਹ ਦੇਖ ਲਓ, ਸਾਰਿਆਂ ਤੋਂ ਉੱਚੀ ਜਗ੍ਹਾ ਤੇ ਮਿਲਿਆ ਹੋਇਆ। ਹੁਣ ਪਹਿਲਾਂ ਖਾਣਾ ਪੀਣਾ ਪਾ ਲਿਆ ਜੀ ਆਪਣਾ, ਤੇ ਫਿਰ ਆਪਾਂ ਅੱਗੇ ਚੱਲਾਂਗੇ। ਇਹ ਆ ਗਿਆ ਜੀ ਇਜਿਪਟ ਦਾ ਬ੍ਰੇਕਫਾਸਟ, ਤੇ ਜ਼ਿਆਦਾ ਬੇਕਰੀ ਦੀਆਂ ਆਈਟਮਸ ਦੇਖਣ ਨੂੰ ਮਿਲ ਰਹੀਆਂ, ਜਿਵੇਂ ਆਪਣੇ ਬਿਸਕਟ ਵਗੈਰਾ ਹੁੰਦੇ ਆ। ਰੋਟੀ ਇੱਥੇ ਮਿਲਦੀ ਹੈ, ਤੁਹਾਨੂੰ ਦੱਸਿਆ ਸੀਗਾ, ਰੋਟੀ ਇਹਨਾਂ ਦੀ ਐਡੀ ਕੁ ਹੁੰਦੀ ਹੈ, ਰੋਟੀ ਵੀ ਇਹਨਾਂ ਨੇ ਦਿੱਤੀ ਹੈ। ਤੇ ਨਾਲ ਓਟਸ ਮੀਲ ਆ ਗਈ, ਤੇ ਨਾਲ ਆ ਰਾਜ ਰਾਜਮਾ ਹੈ, ਪਤਾ ਨਹੀਂ ਰਾਜਮਾ ਆ।
ਹੂੰ, ਪਤਾ ਨਹੀਂ ਮੈਨੂੰ ਰਾਜਮਾ ਵਰਗੇ ਲੱਗੇ, ਮੈਂ ਪਾ ਲਏ।
ਦੇਖੋ ਆ ਨਾਲ ਰੋਟੀ ਤੇ ਨਾਲ ਸਬਜ਼ੀਆਂ ਵੀ ਹੈ ਕੁਝ, ਤੇ ਇਹੋ ਜਿਹਾ ਸਾਰਾ ਕੁਝ। ਤੇ ਹੁਣ ਪੰਦਰਾਂ ਕੁ ਮਿੰਟਾਂ 'ਚ ਅਸੀਂ ਕਰ ਲਈਏ ਫਿਨਿਸ਼, ਤੇ ਫਿਰ ਚੱਲਦੇ ਆਪਾਂ ਜੀ ਪਿਰਾਮਿਡਸ ਦੇ ਟੂਰ ਤੇ।
ਇਹ ਬਹੁਤ ਸਵਾਦ ਬਣਾਏ ਪਤਾ।
ਅੱਛਾ,
ਹੂੰ।
ਮੌਸਮ ਦੇਖਦੇ ਆ ਯਾਰ ਬਾਹਰਲੇ ਪਾਸੇ ਕਿਹੋ ਜਿਹਾ। ਤੇ ਸਵੇਰੇ ਸਵੇਰੇ ਅਸੀਂ ਤਾਂ ਨਿਕਲ ਰਹੇ ਹਾਂ, ਸਵੇਰ ਦੇ ਹਜੇ ਸਾਢੇ ਅੱਠ ਹੋਏ ਆ, ਤੇ ਕਿਉਂਕਿ ਸਵੇਰੇ ਸਵੇਰੇ ਨਾ ਗਰਮੀ ਘੱਟ ਹੁੰਦੀ ਹੈ, ਪਿਰਾਮਿਡ 'ਚ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਡੇ ਟਾਈਮ। ਤੇ ਹਵਾ ਚੱਲ ਰਹੀ ਹੈ ਥੋੜ੍ਹੀ ਥੋੜ੍ਹੀ, ਸੋਹਣਾ ਇੰਨਾ ਮਹਿਸੂਸ ਨਹੀਂ ਹੋ ਰਿਹਾ, ਮਤਲਬ ਧੁੱਪ ਇੰਨੀ ਲੱਗ ਨਹੀਂ ਰਹੀ ਹੈਗੀ।
ਇਹ ਸਾਡੇ ਹੋਟਲ ਤੋਂ ਪੰਜ ਮਿੰਟ ਦੀ ਵਾਕ ਤੇ ਅਸੀਂ ਪਹੁੰਚ ਗਏ ਹਾਂ ਬਿਲਕੁਲ ਮਤਲਬ ਪਿਰਾਮਿਡਸ ਦੇ ਮੇਨ ਗੇਟ ਤੇ।
He's coming, he's coming here.
ਇੱਥੇ ਟਿਕਟ ਆਫਿਸ ਅਸੀਂ ਦੇਖਦੇ ਹਾਂ ਤੇ ਇੱਥੇ ਤੁਹਾਨੂੰ ਜਿਵੇਂ ਦੱਸਿਆ ਸਾਡੇ ਬਹੁਤ ਸਾਰੇ ਇਜਿਪਟ 'ਚ ਫਰੈਂਡ ਆ ਤੇ ਉਹਨਾਂ 'ਚੋਂ ਸਾਡੀ ਇੱਕ ਫਰੈਂਡ ਆ ਜੇ ਰਵਾਨ।
Hello, hello, hello.
Hello, how are you?
I'm great.
Welcome in our vlog.
Hello, hello. How are you doing?
Yeah, nice. ਤੇ ਅੱਜ ਸਾਡੇ ਨਾਲ ਜਾਣਗੇ ਕਿਉਂਕਿ ਤੁਹਾਨੂੰ ਪਤਾ ਇੱਥੇ ਮਤਲਬ ਸਕੈਮ ਬਹੁਤ ਸਾਰਾ ਚੱਲਦੇ ਆ, ਤਾਂ ਕਰਕੇ ਅਸੀਂ ਇਹਨਾਂ ਨੂੰ ਸਪੈਸ਼ਲੀ, ਹਾਂ, ਇਹ Help ਕਰਨਗੇ ਸਾਨੂੰ।
Hmm. She helping us, yeah. <laughs>
ਸਕੈਮ ਬਹੁਤ ਸਾਰੇ ਚੱਲਦੇ, ਤੁਹਾਨੂੰ ਦੱਸਿਆ ਸੀਗਾ।
Hmm.
So we will take the horse
Yes,
Now how we can go?
horse ride.
we can go inside, but before we can go inside, we can pick up the ticket first.
Hmm
Mm-hmm.
So the ticket for the foreign is about like five hundred forty pounds.
hmm
And if you go to the big pyramid, for per person, nine hundred pounds.
hmm
And for the small pyramid, it's for two twenty.
Mm-hmm.
hmm
And for the Egyptian person, it will be sixty pounds.
hmm
So we can go and we can see together.
okay. ਤੇ ਜਿਹੜੀ ਇਹ ਸਾਡੀ ਫਰੈਂਡ ਹੈ, ਇਹਨੂੰ ਅਸੀਂ ਸਪੈਸ਼ਲੀ ਅੱਜ ਇਸੇ ਕਰਕੇ ਬੁਲਾਇਆ ਹੈਗਾ। ਜਿਵੇਂ ਤੁਹਾਨੂੰ ਦੱਸਿਆ ਕਿ ਇੱਥੇ ਸਕੈਮ ਸਭ ਤੋਂ ਵੱਧ, ਜਿਹੜਾ ਪਿਛਲੇ ਵਲੌਗ 'ਚ ਬੋਲਿਆ ਸੀ ਨਾ ਕਿ ਸਿਟੀ ਆਫ ਸਕੈਮਰਸ ਹੈ ਇਹ, ਤੇ ਸਭ ਤੋਂ ਵੱਧ ਜੇ ਤੁਹਾਡੇ ਨਾਲ ਕਿਤੇ ਫਰਾਡ ਹੋਊਗਾ ਤਾਂ ਇਸ ਏਰੀਏ 'ਚ ਹੋਊਗਾ, ਤੇ ਇਹ ਏਰੀਏ 'ਚ ਤਾਂ ਖਾਸ ਕਰਕੇ ਤੁਸੀਂ ਬਚ ਕੇ ਰਹਿਣਾ ਹੈਗਾ ਤੇ ਤੁਹਾਨੂੰ ਬਹੁਤ ਸੰਭਲ ਸੰਭਲ ਕੇ ਚੱਲਣਾ ਪੈਣਾ ਹੈਗਾ। ਤੇ ਬਾਕੀ ਜਿਹੜੀਆਂ ਇਹ ਟਿਕਟਸ ਹੈ, ਹੁਣ ਅਸੀਂ ਉਹ ਬਾਈ ਕਰਦੇ ਹਾਂ ਤੇ ਨਾਲ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨੇ ਦੀ ਕਿੰਨਾ ਖਰਚਾ ਆਉਂਦਾ ਸਾਡਾ ਟਿਕਟ ਦਾ ਅਫੀਸ਼ੀਅਲੀ। ਇੱਥੇ ਨਾ ਟਿਕਟਸ ਦਾ ਜਿਹੜਾ ਕਾਊਂਟਰ ਤੁਹਾਡੇ ਸਾਹਮਣੇ, ਹੁਣ ਰੇਟ ਇਹਨਾਂ ਨੇ ਲਾਇਆ ਹੋਇਆ ਪੰਜ ਸੌ ਚਾਲੀ, ਇੱਕ ਜਾਣੇ ਦੇ ਪੰਜ ਸੌ ਚਾਲੀ ਦੇਣੇ ਪੈਣੇ ਆ ਜੀ। ਅੱਛਾ, ਜੇ ਤੁਸੀਂ ਸਟੂਡੈਂਟ ਹੋ ਤਾਂ ਡਿਸਕਾਊਂਟ ਹੈ ਦੋ ਸੌ ਸੱਤਰ, ਪੰਜਾਹ ਪਰਸੈਂਟ ਡਿਸਕਾਊਂਟ ਮਿਲਦਾ ਹੈਗਾ ਸਟੂਡੈਂਟਸ ਦੇ ਲਈ। ਤੇ ਇਹ ਇੱਥੇ ਆਹ ਕੈਪ ਵੇਚਣ ਵਾਲੇ ਤੇ ਆ ਗਮਛਾ, ਗਮਛਾ ਬੋਲ ਸਕਦੇ ਹੋ, ਇਹ ਵੇਚਣ ਵਾਲੇ ਸਾਰੇ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਣੀ ਹੈ ਯਾਰ ਅੰਦਰ ਤੇ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ। ਓਕੇ, ਇਹ ਟਿਕਟ ਆਫਿਸ ਇੱਥੇ ਆ ਅਫੀਸ਼ੀਅਲੀ ਦੱਸਦੇ ਆ। ਟਿਕਟਸ ਇਹ ਸਾਨੂੰ ਮਿਲ ਗਈਆਂ ਸਾਰੀਆਂ। ਤੇ ਇਹਦੇ ਇੱਕ ਤੁਹਾਨੂੰ ਇੱਥੇ ਹੋਰ ਅਪਡੇਟ ਕਰਦਾ, ਜੇ ਤੁਸੀਂ ਪਿਰਾਮਿਡਸ ਦੇ ਅੰਦਰ ਜਾਣਾ ਤਾਂ ਡਿਫਰੈਂਟ ਟਿਕਟ ਲੱਗਦੀ ਉਹਦੀ ਇੱਕ ਅਲੱਗ ਤੋਂ, ਤੇ ਜੇ ਤੁਸੀਂ ਬਾਹਰੋਂ ਬਾਹਰੋਂ ਇਕੱਲੇ ਦੇਖਣੇ ਤਾਂ ਉਹਦੀ ਅਲੱਗ ਤੋਂ ਟਿਕਟ ਹੈ। ਤੇ ਸਾਨੂੰ ਇੱਕ ਜਾਣੇ ਦੀ ਜਿਹੜੀ ਟਿਕਟ ਹੈ ਉਹ ਪਈ ਆ ਗਿਆਰਾਂ ਸੌ ਦੀ, ਮਤਲਬ ਇੱਕ ਜਾਣੇ ਦੀ, ਇੰਡੀਅਨ ਰੁਪੀਸ 'ਚ ਦੱਸ ਰਿਹਾ ਮੈਂ, ਇੰਡੀਅਨ ਰੁਪੀਸ ਗਿਆਰਾਂ ਸੌ ਦੀ ਪਈ ਆ ਤੇ ਅੰਦਰ ਜਾਣ ਦੀ ਪਈ ਆ ਚਾਰ ਸੌ ਦੀ, ਮਤਲਬ ਪੰਦਰਾਂ ਸੌ ਰੁਪਇਆ ਅਸੀਂ ਇੱਕ ਜਾਣੇ ਦਾ ਪੇ ਕੀਤਾ ਹੈਗਾ। ਤੇ ਬਾਕੀ ਕੁਛ ਟਿਕਟ ਅਸੀਂ ਸਾਡੇ ਲੋਕਲ ਸਾਡੀ ਫਰੈਂਡ ਦੀਆਂ ਲਈਆਂ ਤੇ ਇਹਦੀਆਂ ਟਿਕਟਾਂ ਜਿਹੜੀਆਂ ਉਹ ਸਸਤੀਆਂ ਪਈਆਂ ਸਾਨੂੰ, ਉਹ ਸਿਰਫ ਪਈਆਂ ਮੇਰੇ ਖਿਆਲ 'ਚ ਦੋ ਸੌ ਰੁਪਏ ਦੀ ਇਹ ਟਿਕਟ ਸੀਗੀ। ਇਹਦਾ ਟਿਕਟ ਵੀ ਸਾਂਭ ਕੇ ਰੱਖਣ ਵਾਲੀ ਹੈ ਇਹਨਾਂ ਦੀ, ਤੇ ਸਾਰੀਆਂ ਤੇ ਪਿਰਾਮਿਡ ਜਾਂ ਅਲੱਗ-ਅਲੱਗ ਚੀਜ਼ਾਂ ਛਪੀਆਂ ਹੋਈਆਂ ਨੇਗੀਆਂ। ਤੇ ਇੱਥੋਂ ਦੀ ਇਹ ਹੁਣ ਮੇਨ ਐਂਟਰੈਂਸ ਹੈ।
No, there is no.
Okay, no photo inside. Okay. ਇਹ ਲਓ ਜੀ, ਅਸੀਂ ਹੋ ਗਏ ਅੰਦਰ ਐਂਟਰ ਤੇ ਪਿਰਾਮਿਡਸ ਦੇ। ਇਹ ਨਾ ਦੇਖਣ ਨੂੰ ਮਤਲਬ ਐਂ ਲੱਗਦਾ ਹੁੰਦਾ ਪਹਿਲਾਂ ਜਦੋਂ ਸਾਨੂੰ ਐਂ ਲੱਗਦਾ ਸੀ ਵੀ ਨੇੜੇ, ਪਰ ਕਾਫੀ ਜ਼ਿਆਦਾ ਦੂਰ ਹੈ ਯਾਰ ਇਹ। ਤੇ ਜਾਂ ਤਾਂ ਤੁਹਾਨੂੰ ਪੈਦਲ ਚੱਲਣਾ ਪੈਣਾ ਕਾਫੀ ਦੂਰ ਤੱਕ, ਜਾਂ ਫਿਰ ਦੂਜੀ ਆਪਸ਼ਨ ਤੁਹਾਡੇ ਕੋਲੇ ਜਿਵੇਂ ਆ ਹਾਰਸ ਬੱਗੀ, ਘੋੜਾ ਗੱਡੀ ਕਹਿ ਸਕਦੇ ਹੋ ਤੁਸੀਂ, ਇਹ ਘੋੜਾ ਗੱਡੀਆਂ ਲੈਣੀਆਂ ਪੈਣੀਆਂ। ਤੇ ਇਹਦਾ ਚਾਰਜ ਹੁਣ ਪੁੱਛਦੇ ਆ ਕਿੰਨੇ ਪੈਸੇ ਲੈਣਗੇ ਤੇ ਛੇਤੀ ਘੁੰਮਿਆ ਜਾਊ। ਦੁਪਹਿਰ ਦੇ ਟਾਈਮ ਧੁੱਪ ਬਹੁਤ ਹੋ ਜਾਣੀ ਹੈਗੀ ਇੱਥੇ। ਜਿਹੜਾ ਇਹਨਾਂ ਦਾ ਪ੍ਰਾਈਸ ਆ ਉਹ ਇੱਥੇ ਇਹਨਾਂ ਨੇ ਦਿੱਤਾ ਵੀ ਹੋਇਆਗਾ, ਤੇ ਕਈ ਬੰਦਿਆਂ ਦਾ ਡਾਲਰ 'ਚ ਚਾਰਜ ਕਰ ਲੈਂਦੇ ਆ ਵੀ ਦੋ ਸੌ ਡਾਲਰ, ਤਿੰਨ ਸੌ ਡਾਲਰ ਘੰਟੇ ਦਾ।
ਕਿਹੜਾ ਲੈਣਾ?
ਇੱਥੇ ਜਿਹੜਾ ਫੋਰਨਰ ਦਾ ਲਈ ਪ੍ਰਾਈਸ ਹੈਗਾ ਪੰਜ ਸੌ ਇਜਿਪਟੀਅਨ ਪਾਉਂਡ ਇੱਕ ਘੰਟੇ ਦਾ, ਮਤਲਬ ਇੰਡੀਆ ਦਾ ਹਜ਼ਾਰ ਰੁਪਈਆ, ਹਜ਼ਾਰ ਰੁਪਈਆ ਇੱਕ ਘੰਟੇ ਦਾ ਲੈਣਗੇ ਇਹ। ਤੇ ਦੇਖਦੇ ਆ ਹੁਣ ਉਹ ਸਾਡੇ ਫਰੈਂਡ ਗੱਲ ਕਰ ਰਹੇ ਆ ਤੇ ਫਿਰ ਅਸੀਂ ਅੰਦਰ ਲੈ ਕੇ ਚੱਲਦੇ ਆ ਤੁਹਾਨੂੰ।
ਉਹ ਫਾਈਟਿੰਗ।
ਥੋੜਾ ਥੋੜਾ ਇਹ ਰੌਲਾ ਪਾਈ ਜਾਂਦੇ ਨੇ, ਇਹ ਕਹਿੰਦੇ ਵੀ ਇੱਕ ਘੰਟੇ 'ਚ ਤੁਹਾਨੂੰ ਅਸੀਂ ਇੱਥੇ ਨਹੀਂ ਲੈ ਕੇ ਜਾਂਦੇ, ਅਸੀਂ ਤੁਹਾਨੂੰ ਇੱਥੇ ਨਹੀਂ ਲੈ ਕੇ ਜਾਂਦੇ, ਕਹਿੰਦੇ ਤੁਸੀਂ ਜ਼ਿਆਦਾ ਘੰਟਿਆਂ ਦੀ ਕਰੋ।
What he said?
ਪਰ ਸਾਨੂੰ ਐ ਅਸੀਂ ਇੱਕ ਵਾਰੀ ਡੈਸਟੀਨੇਸ਼ਨ ਤੇ ਪਿਰਾਮਿਡਸ ਦੇ ਕੋਲ ਪਹੁੰਚ ਜਾਈਏ ਇੱਕ ਘੰਟੇ ਦੇ ਵਿੱਚ, ਇੱਕ ਘੰਟਾ ਓਬਵੀਅਸਲੀ ਦਸ ਮਿੰਟ ਲੱਗਣਗੇ, ਤੇ ਫਿਰ ਅਸੀਂ ਕਿਤੇ ਵੀ ਜਾ ਸਕਦੇ ਹਾਂ।
ਆ ਜਾਓ ਰਿਪਨ, ਡੀਲ ਨਹੀਂ ਬਣੀ।
ਇਹ ਛੱਡਤਾ, ਕਹਿੰਦੇ ਵਧੀਆ ਨਹੀਂ ਹੈਗਾ। ਤੁਸੀਂ ਦੇਖੋ ਬਾਹਰਲਿਆਂ ਨੂੰ ਕਿੱਥੇ ਮਾਣ ਹੋਣਗੇ, ਉਹ ਸਾਡੇ ਲੋਕਲ ਸਾਡੇ ਨਾਲ ਹੈ।
ਨਹੀਂ, ਉਹ ਪਤਾ ਕੀ ਕਹਿ ਰਹੀ ਆ?
ਹਾਂਜੀ ਹਾਂਜੀ,
ਉਹ ਕਹਿੰਦੀ ਵੀ ਇਹ ਇੱਕ ਘੰਟੇ ਦੀ ਜਰਨੀ ਹੈ। ਉਹ ਕਹਿੰਦੀ ਵੀ ਅਸੀਂ ਜਿੱਥੇ ਮਰਜ਼ੀ ਜਾਈਏ, ਪਰ ਇਹ ਕਹਿੰਦਾ ਨਹੀਂ, ਮੈਂ ਤਾਂ ਇਕੱਲਾ ਉੱਥੇ ਹੀ ਛੱਡ ਕੇ ਆਉਂਗਾ।
ਇਹ ਕਹਿੰਦਾ ਕੱਲਾ ਇੱਥੇ ਛੱਡ ਕੇ ਆਊਂ, ਦੋ ਘੰਟਿਆਂ ਦੀ ਲੈ ਲਓ।
ਹਾਂ, ਫਿਰ ਇੱਕ ਘੰਟੇ ਚ ਅਸੀਂ
Two hours full tour, two hours full tour. Okay okay, like full tour,
Sorry, two hours for what?
full tour
full all all of the pyramids uh, in the two hours, all of the pyramids and uh, the panoramic view.
like if
For how much?
ਇਹ ਦੇਖ ਲਓ, ਨਾਲੇ ਖਹਿੜਾ ਨਹੀਂ ਛੱਡਦੇ, ਪਿੱਛੇ ਪਿੱਛੇ ਆਈ ਜਾਂਦੇ ਆ ਸਾਡੇ।
زين، روح امشي جنب عمو ورا، روح امشي جنبيه ورا، روح يلا. Leave it, leave it. He will.
Thank you, ਸ਼ੁਕਰਾਨ। ਆ ਸਾਡੇ ਇਧਰਲੇ ਪਾਸੇ ਆ ਗਿਆ ਸਪਿਨਿਕਸ, ਸਭ ਤੋਂ ਪਹਿਲਾਂ ਸਪਿਨਿਕਸ ਆ ਗਿਆ। ਇਹ ਮੁੜਦੇ ਹੋਏ ਤੁਹਾਨੂੰ ਟੂਰ 'ਚ ਦਿਖਾਵਾਂਗੇ, ਪਹਿਲਾਂ ਅਸੀਂ ਸਾਰੇ ਪਿਰਾਮਿਡ ਹੀ ਦੇਖ ਕੇ ਆਉਣੇ ਆ।
He's talking about.
it's a fun.
ਮੈਂ ਤਾਂ ਬਾਈ ਕਹਿ ਰਿਹਾ ਸੀਗਾ ਰਵਾਨ ਨੂੰ ਵੀ ਇਹ ਲੈ ਲੈਂਦੇ ਆਪਾਂ ਘੋੜਾ ਗੱਡੀ, ਤੇ ਬਟ ਇਹ ਕਹਿੰਦੇ ਵੀ ਦੂਰ ਨਹੀਂ ਹੈਗਾ ਵੀ ਤੁਰ ਕੇ ਚੱਲਾਂਗੇ, ਤੇ ਹਟੀ ਨਹੀਂ ਹੈਗੇ, ਹਟੀ ਨਹੀਂ ਹੈਗੇ, ਬਾਬਾ ਵੀ ਨਹੀਂ ਹਟਿਆ, ਕਹਿੰਦਾ ਚੱਲੋ ਚੱਲੋ ਮੇਰੇ ਨਾਲ।
ਆ ਗਿਆ, ਵੈਸੇ ਤਾਂ ਨੇੜੇ ਹੀ ਆ ਹੁਣ ਤਾਂ।
ਤੇ ਮੈਂ ਕਿਹਾ ਚੱਲ ਫਿਰ ਬਹਿ ਜਾਓ, ਕੁਛ ਨਹੀਂ ਹੁੰਦਾ, ਇਹਨਾਂ ਦਾ ਵੀ
هما يقعدوا هنا والولد معايا.
Thank you.
ਰੁਜ਼ਗਾਰ ਇਹੀ ਹੈ, ਇਹਨਾਂ ਨੇ ਵੀ ਇਹ ਤੀ ਬੈ ਰੋਜੀ ਰੋਟੀ ਚੱਲਦੀ ਹੈ ਇਹਨਾਂ ਦੀ ਰੋਜ਼ ਦੀ, ਤੇ ਕਿਉਂਕਿ ਇਹ ਤਾਂ ਰੋਜ਼ ਰਵਾਨ ਤਾਂ ਆਉਂਦੀ ਰਹਿੰਦੀ ਆ।
خلي بالك طيب.
ਓਕੇ let's go. ਇਹ ਤਾਂ ਆਉਂਦੀ ਰਹਿੰਦੀ ਆ, ਤਾਂ ਕਰਕੇ ਇਹਨਾਂ ਨੂੰ ਨੇੜੇ ਲੱਗਦਾ ਹੈਗਾ ਵੀ ਦੂਰ ਨਹੀਂ, ਪੈਦਲ ਹੀ ਜਾ ਸਕਦਾ ਬੰਦਾ। ਲੈ ਬਈ ਸ਼ੁਰੂ ਹੋ ਗਿਆ ਆਪਣਾ ਟੂਰ ਪਿਰਾਮਿਡਸ ਦਾ। ਤੇ ਜਿਹੜੇ ਆ ਸਾਹਮਣੇ ਪਿਰਾਮਿਡਸ ਦੇਖ ਰਹੇ ਹੋ ਤੁਸੀਂ, ਇਧਰਲੇ ਪਾਸੇ ਆ ਸਾਡੇ, ਇਹਨੂੰ ਬੋਲਦੇ ਆ ਖੋਫੂ, ਖੋਫੂ ਪਿਰਾਮਿਡ, ਇਹਨੂੰ ਬੋਲਦੇ ਆ ਖਾਫਰੇ, ਤੇ ਉਹ ਲਾਸਟ ਵਾਲਾ ਹੈਗਾ ਮੈਨਕੁਰੇ।
ਹੂੰ ਮਨਕੁਰੇ।
ਤੇ ਇਹ ਤਿੰਨ ਪਿਰਾਮਿਡ ਹੈ ਮੇਨ ਜਿਹੜੇ ਮਤਲਬ ਇਜਿਪਟ ਦੇ ਆ ਹੁਣ। ਤੇ ਨਾਲ ਨਾਲ ਨੇੜੇ ਜਾ ਕੇ ਆਪਾਂ ਗੱਲਾਂ ਬਾਤਾਂ ਕਰਾਂਗੇ ਸਾਰੀਆਂ।
ਯਾਰ ਦੇਖੋ ਇਹਨਾਂ ਦੀ ਬਣਤਰ ਦੇਖੋ, ਕਮਾਲ ਦੀ ਬਣਤਰ ਬਣਾਈ ਹੋਈ ਹੈਗੀ ਇਹਨਾਂ ਪਿਰਾਮਿਡਸ ਦੀ, ਤੇ ਕਿਵੇਂ ਬਣਾਏ ਹੋਣਗੇ ਇਹ ਉਹਨਾਂ ਟਾਈਮਾਂ 'ਚ। ਤੇ ਸਭ ਤੋਂ ਪਹਿਲਾਂ ਹੁਣ ਅਸੀਂ ਜਿਹੜਾ ਜਾ ਰਹੇ ਹਾਂ ਪੈਨਾਰਾਮਿਕ ਵਿਊ ਦੇ ਲਈ ਜਾ ਰਹੇ ਹਾਂ, ਤੇ ਜਿੱਥੋਂ ਇਹ ਪਿਰਾਮਿਡ ਸਾਰੇ ਇੱਕ ਲਾਈਨ 'ਚ ਸਾਰੇ ਪਿਰਾਮਿਡਸ ਦਿਖਦੇ ਆ।
ਸਾਰੇ ਦਿਸਦੇ ਆ ਇਕੱਠੇ।
ਤੇ ਪਹਿਲਾਂ ਸਿੱਧਾ ਉੱਥੇ ਜਾਵਾਂਗੇ ਤੇ ਉਦੋਂ ਬਾਅਦ 'ਚ ਫਿਰ ਅਸੀਂ ਇਹਨਾਂ ਨੂੰ ਤੁਹਾਨੂੰ ਨੇੜਿਓਂ ਦਿਖਾਵਾਂਗੇ। ਤੇ ਜਿਵੇਂ ਆਪਾਂ ਟਿਕਟ ਲਈ ਹੈ ਨਾ ਇਹਨਾਂ ਦੇ ਅੰਦਰ ਜਾਣ ਦੀ, ਅੰਦਰਲੇ ਪਾਸੇ ਕਿਹੋ ਜਿਹਾ ਤੇ ਅੰਦਰੋਂ ਕੀ ਕੁਛ ਹੈ, ਤੇ ਉਹ ਵੀ ਸਾਰਾ ਤੁਹਾਨੂੰ ਦਿਖਾਉਣਾ ਹੈਗਾ ਅੱਜ ਦੇ ਇਸ ਵਲੌਗ 'ਚ। ਉਹ ਸਾਹਮਣੇ ਵਾਲੇ ਪਾਸੇ ਸਾਰਾ ਕਾਇਰੋ ਤੇ ਗੀਜ਼ਾ ਤੇ ਦੋਨੇ ਸ਼ਹਿਰ ਹੈ ਜਿਹੜੇ ਉਹ ਦਿਖ ਰਹੇ ਆ। ਹੁਣ ਅਸੀਂ ਲਗਾਤਾਰ ਉੱਪਰ ਉੱਪਰ ਹੀ ਚੜ੍ਹੀ ਜਾਂਦੇ ਆ, ਉੱਪਰ ਉੱਪਰਲਾ ਪਾਸਾ। ਤੇ ਤੁਹਾਨੂੰ ਦੇਖਣ ਨੂੰ ਜਿਹੜਾ ਆਹ ਪਿਰਾਮਿਡ ਹੈ ਜਿਹੜਾ ਸਾਹਮਣੇ, ਇਹ ਵੱਡਾ ਲੱਗਦਾ ਹੋਣਾ, ਪਰ ਜਿਹੜਾ ਉਹ ਸਾਹਮਣੇ ਪਿਰਾਮਿਡ ਹੁਣ ਦੇਖ ਰਹੇ ਹੋ ਇਹ ਸਭ ਤੋਂ ਵੱਡਾ ਹੈਗਾ, ਇਹ ਦੂਰ ਜ਼ਿਆਦਾ। ਤੇ ਇੱਥੇ ਆ ਕੇ ਤੁਹਾਨੂੰ ਦਿਖਾਉਣਾ ਵੀ ਇਹ ਕਿਉਂ ਵੱਡਾ ਹੈਗਾ, ਕਿਵੇਂ ਆ। ਬਾਕੀ ਹੁਣ ਇੱਥੋਂ ਦੇਖੋ, ਤੇ ਹੁਣ ਇੱਥੋਂ ਤਿੰਨੇ ਪਿਰਾਮਿਡ ਦਿਖ ਰਹੇ ਆ। ਇੱਥੋਂ ਵੀ ਤੁਹਾਨੂੰ ਨਾ ਜਿਹੜਾ ਸੈਂਟਰ 'ਚ ਪਿਰਾਮਿਡ ਹੈ ਇਹ ਉੱਚਾ ਲੱਗਦਾ, ਦੇਖਣ ਨੂੰ ਇਹੀ ਉੱਚਾ ਲੱਗਦਾ ਸੀ, ਭੁਲੇਖਾ ਖਾਈ ਬੈਠੇ ਸੀਗੇ। ਸਾਨੂੰ ਵੀ ਇੱਥੇ ਆ ਕੇ ਪਤਾ ਲੱਗਿਆ, ਕਹਿੰਦੇ ਇਹ ਸਭ ਇਹ ਮਤਲਬ ਉੱਚਾ ਨਹੀਂ ਹੈਗਾ, ਉਹ ਲਾਸਟ ਵਾਲਾ ਉੱਚਾ।
ਕਿਹੜਾ?
ਉਹ ਗੱਡੀ ਕ੍ਰਾਸ ਕਰ ਗਈ ਸਾਨੂੰ।
ਹਮ।
ਸਾਡੇ ਵਾਲਾ ਬਾਈ ਤੇਜ਼ ਘੱਟ ਭੱਜਦਾ ਘੋੜਾ, ਛੋਲੇ ਘੱਟ ਖਾਂਦਾ ਇਹ।
ਪਰ ਮੈਂ ਵੀ ਕਿਹਾ ਸੀ ਵੀ ਮਾਰਨਾ ਭਰਾਵਾ ਇਹਨੂੰ, ਹੌਲੀ ਹੌਲੀ ਠੀਕ ਆ।
ਹਾਂ ਵੀ ਹੌਲੀ ਚੱਲਣ ਦੇ ਆਰਾਮ ਨਾਲ, ਹਨਾ, ਸਹੀ ਹੈ।
ਆਪਾਂ ਨੂੰ ਕਿਹੜਾ ਕੋਈ ਕਾਹਲੀ ਹੈ, ਜੰਗ ਜਿੱਤਣੀ ਆ।
ਇਹ ਘੋੜਾ ਕੱਚੇ ਚ ਆ ਗਿਆ ਹੁਣ, ਤੇ ਬਾਪੂ ਜੀ ਦੇਖੋ ਕਿੱਥੇ ਰੋਕਣਗੇ।
ਸ਼ਾਰਟਕਟ ਮਾਰਿਆ ਬਾਪੂ ਜੀ ਨੇ।
ਤੇ ਸ਼ਾਰਟਕਟ ਮਾਰਤਾ ਬਾਪੂ ਨੇ।
ਮੈਨੂੰ ਲੱਗਦਾ ਇੱਥੇ ਹੀ ਰੋਕ ਰਹੇ ਨੇ ਸਾਰੇ ਹਨਾ।
ਹਾਂਜੀ ਇੱਥੇ ਰੋਕਣਗੇ ਮੈਨੂੰ ਲੱਗਦਾ, ਇੱਥੋਂ ਵਿਊ ਦਿਖਦਾ ਹੋਊਗਾ ਸ਼ਾਇਦ। ਇਹ ਐ ਚੰਗੇ ਆ ਯਾਰ, ਜਿੱਥੋਂ ਕੁਛ ਫੋਟੋਆਂ ਫੋਟੋਆਂ ਮਾੜੀਆਂ ਮੋਟੀਆਂ ਚੰਗੀਆਂ ਹੁੰਦੀਆਂ ਨਾ, ਤੇ ਹਾਂਜੀ ਉੱਥੇ ਰੋਕ ਲੈਂਦੇ ਆ ਫਿਰ ਇਹ।
ਇਹ ਇੱਥੋਂ ਰਿਪਨ ਉਹ ਤੇ ਤਿੰਨੇ ਨਾ ਪਿੱਛੋਂ ਬਰਾਬਰ ਦਿਸਦੇ ਆ, ਤਾਂ ਕਰਕੇ I think ਇਹਨਾਂ ਰੋਕਿਆ।
Any stop is here? Oh okay, thank you. ਹਾਂ ਇੱਥੇ ਤਾਂ ਸਿਰਫ ਨਾ ਇਹ ਮਤਲਬ ਫੋਟੋਜ਼ ਖਿਚਾਉਣ ਲਈ ਇਹਨੇ ਰੋਕਿਆ ਹੈਗਾ। ਤੇ ਅੱਗੇ ਇੱਥੇ ਆਹ ਊਠ ਵੀ ਮਿਲ ਜਾਂਦੇ ਆ, ਤੇ ਊਠਾਂ ਤੇ ਵੀ ਤੁਸੀਂ ਅੱਗੇ ਜਾ ਸਕਦੇ ਹੋ। ਜੈਸਲਮੇਰ ਵਾਲਾ ਕੰਮ ਆ ਯਾਰ ਆਪਣੇ ਜਮਾ, ਜਿਵੇਂ ਜੈਸਲਮੇਰ 'ਚ ਸਾਰੀਆਂ ਚੀਜ਼ਾਂ ਨਾ, ਬਸ ਇਹ ਤਾਂ ਹੈਗਾ ਕਿਉਂਕਿ ਪਿਰਾਮਿਡਸ ਨੇ, ਪਿਰਾਮਿਡਸ ਦਾ ਤੁਹਾਨੂੰ ਪਤਾ ਹੀ ਹੈਗਾ, ਤੇ ਉਹਦੇ ਕਰਕੇ ਜ਼ਿਆਦਾ ਮਸ਼ਹੂਰ ਆ। ਜਿਹੜੇ ਨਾ ਵੈਸੇ ਅਜੂਬੇ ਆ ਦੁਨੀਆ 'ਚੋਂ ਬਹੁਤ ਸਾਰੇ ਆ ਅੱਜ ਕੱਲ੍ਹ ਤਾਂ, ਮਤਲਬ ਅਜੂਬੇ ਹਰੇਕ ਚੀਜ਼ ਨੂੰ ਯੂਨੈਸਕੋ ਵਰਲਡ ਹੈਰੀਟੇਜ 'ਚ ਆਉਂਦੀ ਹੈ ਜਿੰਨੀ, ਉਹ ਅਜੂਬਿਆਂ 'ਚ ਗਿਣ ਲਈ ਜਾਂਦੀ ਹੈਗੀ। ਵੈਸੇ ਦੁਨੀਆ ਦੇ ਜਿੰਨੇ ਪੁਰਾਣੇ ਆ ਸੱਤ ਅਜੂਬੇ ਮਸ਼ਹੂਰ ਸੀਗੇ, ਇਸੇ ਕਰਕੇ ਸ਼ੁਰੂ 'ਚ ਬੋਲਿਆ ਸੀ ਵੀ ਦੁਨੀਆ ਦੇ ਸੱਤ ਅਜੂਬਿਆਂ 'ਚੋਂ ਇੱਕ ਹੈ ਇਹ। ਤੇ ਉਹ ਉਹਨਾਂ ਨੂੰ ਮੰਨਿਆ ਗਿਆ ਸੀ ਜਿਨ੍ਹਾਂ ਨੂੰ ਮਤਲਬ ਅੱਜ ਦੀ ਘੜੀ 'ਚ ਵੀ ਇੰਪੋਸੀਬਲ ਮੰਨਿਆ ਜਾਂਦਾ, ਮਤਲਬ wonder seven wonders of the world ਉਹ ਨੇ। ਜਿਵੇਂ ਤਾਜ ਮਹਿਲ ਆਪਣੇ ਆਪ 'ਚ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਮਤਲਬ ਹੋਰ ਕਿਤੇ ਨਹੀਂ ਬਣਾਈ ਜਾ ਸਕਦੀ। ਇਹ ਜਿਹੜੇ ਪਿਰਾਮਿਡਸ ਹੈ ਇਹ ਆਪਣੇ ਆਪ 'ਚ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਦੁਨੀਆ 'ਚ ਹੋਰ ਕਿਤੇ ਵੀ ਨਹੀਂ ਹੈਗੀ ਅੱਜ ਕੱਲ੍ਹ ਨਹੀਂ। ਜਿਵੇਂ ਹੁਣ ਆਈਫਲ ਟਾਵਰ ਸੀ, ਬੁਰਜ ਖਲੀਫਾ ਹੈ, ਉਹਨਾਂ ਨੂੰ ਕਿਉਂ ਨਹੀਂ ਮੰਨਿਆ ਜਾਂਦਾ ਮਤਲਬ ਵੰਡਰ 'ਚ? ਕਿਉਂਕਿ ਉਹ ਮੈਨ ਮੇਡ ਚੀਜ਼ਾਂ ਨੇ। ਮਤਲਬ ਇਹ ਵੀ ਵੈਸੇ ਤਾਂ ਬੰਦਿਆਂ ਨੇ ਬਣਾਇਆ, ਤਾਜ ਮਹਿਲ ਵੀ ਆਬਵੀਅਸਲੀ ਬੰਦਿਆਂ ਨੇ ਬਣਾਇਆ ਸੀ। ਮਤਲਬ ਜਿਹੜੀਆਂ ਅੱਜ ਕੱਲ੍ਹ ਦੀਆਂ ਚੀਜ਼ਾਂ, ਬੁਰਜ ਖਲੀਫਾ, ਆਈਫਲ ਟਾਵਰ, ਉਹ ਥਾਂ ਥਾਂ ਉਹ ਦੇਸ਼ ਉਹ ਤੋਂ ਉੱਚਾ, ਉਹ ਦੇਸ਼ ਉਹ ਤੋਂ ਉੱਚਾ, ਇਹ ਚੀਜ਼ਾਂ ਬਣਾ ਦਿੰਦੇ ਹੈਗੇ।
إن أنا هنا ناخد إحنا الجمل من هناك لهناك. Okay, let's go.
What he said?
We'll go. Yes, we'll go with the carriage there first, and then we will ride a camel to upstairs there. Let's go.
Okay.
ਹੂੰ
ਤੇ ਹੁਣ ਨਾ ਇਹਨਾਂ ਨੇ, ਰਵਾਨ ਨੇ ਗੱਲ ਕੀਤੀ ਹੈਗੀ ਕਿਸੇ ਨਾਲ, ਤੇ ਇਹ ਮਤਲਬ ਇਹ ਕਹਿੰਦੇ ਨਾਈਨ ਪਿਰਾਮਿਡਸ ਵੀ ਦਿਖਦੇ ਇੱਥੋਂ, ਉੱਥੇ ਸਾਨੂੰ ਲੈ ਕੇ ਜਾਊਗਾ ਇਹ। ਅਦਰਵਾਈਜ਼ ਇੱਥੋਂ ਹੀ ਦਿਖਾ ਕੇ ਮੋੜ ਕੇ ਲੈ ਜਾਂਦੇ, ਕਹਿੰਦੇ ਇੱਥੋਂ ਹੀ ਕਹਿੰਦੇ ਵੀ ਪੈਨੋਰਾਮਿਕ ਵਿਊ ਹੈਗਾ। Okay, let's go, fine, okay.
Let's go.
ਤੇ ਹੁਣ ਅਸੀਂ ਅੱਗੇ ਚੱਲੇ ਹਾਂ।
ਹੂੰ
ਤੇ ਇੱਥੋਂ ਦੇ ਨਾ ਵੀਜ਼ੇ ਬਾਰੇ, ਈਜ਼ੀ- ਈਜਿਪਟ ਦੇ ਬਾਰੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਜਿਹੜਾ ਇੱਥੋਂ ਦਾ ਵੀਜ਼ਾ ਉਹ ਸਪਾਂਸਰ ਤੇ ਮਿਲਦਾ, ਜਿਹੜਾ ਸਟਿੱਕਰ ਵੀਜ਼ਾ ਹੈਗਾ। ਤੇ ਉਹਦੇ ਲਈ ਜਿਵੇਂ ਸਾਨੂੰ ਅ, ਬਹੁਤ ਸਾਰੇ ਤੁਹਾਨੂੰ ਦੱਸਿਆ ਫਰੈਂਡਸ ਸਾਡੇ ਜਾਣਦੇ ਸੀਗੇ, ਤੇ ਇਹਨਾਂ ਨੇ ਇੱਕ ਐਫੀਡੇਵਿਟ ਤੇ ਲਿਖ ਕੇ ਦਿੱਤਾ ਸੀਗਾ, ਫਿਰ ਅਸੀਂ ਇੱਥੋਂ ਦਾ ਵੀਜ਼ਾ ਅਪਲਾਈ ਕੀਤਾ ਸੀਗਾ, ਫਿਰ ਸਾਨੂੰ ਵੀਜ਼ਾ ਮਿਲਿਆ ਸੀਗਾ। ਅਦਰਵਾਈਜ਼ ਜੇ ਤੁਸੀਂ ਅ, ਮਤਲਬ ਲੈਣਾ ਹੈਗਾ ਤਾਂ ਕਈ ਟੂਰਿਸਟ ਟੂਰ ਗਾਈਡ ਕੰਪਨੀਆਂ ਵੀ ਦਿੰਦੀਆਂ, ਉਹ ਅ, ਬਾ- ਉਹ ਆਪ ਸਪਾਂਸਰ ਕਰ ਦਿੰਦੀਆਂ, ਬਟ ਉਹ ਪੈਕੇਜ ਦੇ ਨਾਲ ਦਿੰਦੀਆਂ, ਸਾਰਾ ਪੈਕੇਜ ਤੁਹਾਨੂੰ ਉਹ ਵੇਚਦੀਆਂ ਤੇ ਵੀ ਪੰਜ ਰਾਤਾਂ ਦਾ, ਛੇ ਰਾਤਾਂ ਦਾ, ਜੇ ਤੁਹਾਡੇ ਨਾਲ ਪੂਰਾ ਪੈਕੇਜ ਹੈਗਾ।
ਹਾਂ, ਆਪੇ ਸਪਾਂਸਰ ਕਰ ਦਿੰਦੀਆਂ, ਕਰਵਾ ਦਿੰਦੀਆਂ। What the hell?
ਫਿਰ ਉਸ ਤੋਂ ਬਾ- ਬਾਅਦ ਸਮਾਨ ਡਿੱਗ ਪਿਆ, ਫੋਨ ਡਿੱਗ ਪਿਆ। ਤੇ ਖੱਡੇ ਬਹੁਤ ਹੈ, ਘੋੜੇ ਖੱਡਿਆਂ ਦੇ ਵਿੱਚ ਵੱਜਦੇ ਆ। ਤੇ ਪੂਰੇ ਪੈਕੇਜ ਦੇ ਨਾਲ ਇੱਥੇ ਆਉਣ ਦਿੰਦੀ ਹੈ। ਬਟ ਇਹ ਆ ਵੀ ਜੇ ਤੁਹਾਨੂੰ ਕੋਈ ਨਹੀਂ ਜਾਣਦਾ ਤਾਂ ਤੁਸੀਂ ਉਹਨਾਂ ਦੇ ਥਰੂ ਆ ਸਕਦੇ ਹੋ। ਅਦਰਵਾਈਜ਼ ਤੁਹਾਨੂੰ ਜੇ ਕੋਈ ਫਰੈਂਡ ਕੋਸ਼ਿਸ਼ ਕਰੇ, ਜੇ ਕੋਈ ਫਰੈਂਡ ਜਾਣਦਾ ਤੁਹਾਡਾ, ਤਾਂ ਉਹ ਤੋਂ ਸਪਾਂਸਰ ਕਰਾ ਲਿਓ। ਕਾਇਰੋ ਸਿਟੀ ਨਾ ਯਾਰ ਬਹੁਤ ਜ਼ਿਆਦਾ ਵੱਡਾ ਹੈ, ਤੇ ਵੈਸੇ ਤਾਂ ਇਹਦੇ ਆਲੇ ਦੁਆਲੇ ਗੀਜ਼ਾ ਹੈ ਜ਼ਿਆਦਾ, ਪਰ ਇਹ ਦੇਖੋ ਸਾਹਮਣੇ ਵਾਲੇ ਪਾਸੇ ਇੱਧਰ ਵੀ ਸਾਰਾ ਸਿਟੀ ਹੈਗਾ, ਸਾਰਾ ਰੇਗਿਸਤਾਨ ਹੈ, ਦੂਰ ਦੂਰ ਤੱਕ ਪੂਰਾ ਰੇਗਿਸਤਾਨ। ਤਾਂ ਹੀ ਸਾਨੂੰ ਐ ਸੀਗਾ ਹਾਂਜੀ ਵੀ ਗਰਮੀ ਜ਼ਿਆਦਾ ਹੋਊ, ਬਟ ਹਵਾ ਬਹੁਤ ਚੱਲਦੀ ਹੈ ਯਾਰ ਇੱਥੇ, ਪਤਾ ਨਹੀਂ ਡੈਜ਼ਰਟ ਕਰਕੇ ਹਵਾ ਚੱਲਦੀ ਰਹਿੰਦੀ, ਜਿਹਦੇ ਕਰਕੇ ਨਾ ਇੰਨਾ ਪਤਾ ਨਹੀਂ ਲੱਗਦਾ।
ਜੈਸਲਮੇਰ ਵਰਗਾ ਹੀ ਲੱਗਦਾ ਨਾ ਇਹ ਤਾਂ। ਹੂੰ
It's too hot, Ravan?
No.
No.
Today is okay.
It's fine.
ਇਹ ਨਾਮ Ravan, Ravan, your name is Ravan.
Rawan.
Ravan, Ravan ਇਹਦਾ ਨਾਮ, ਰਾਵਣ ਨਹੀਂ ਹੈਗਾ।
Yes. Rawan.
ਹੂੰ ਇਹਦੇ ਅੰਦਰ ਇਹ ਸ਼ਾਪਿੰਗ ਏਰੀਆ ਵੀ ਬਣਿਆ ਹੋਇਆ, ਤੇ ਸ਼ਾਪਿੰਗ ਏਰੀਆ 'ਚ ਜੇ ਤੁਸੀਂ ਕੁਝ ਲੈਣਾ ਹੈ ਤੇ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਇੱਥੇ, ਪਿਰਾਮਿਡਸ ਨਾਲ ਸੰਬੰਧਿਤ ਸਾਰਾ ਸਮਾਨ ਮਿਲਦਾ ਹੈਗਾ। ਤੇ ਆਹ ਦੇਖੋ, ਇਹ ਸਾਰੇ ਛੋਟੇ ਛੋਟੀਆਂ ਜਿਵੇਂ ਆਪਾਂ ਅ, ਯਾਦਗਾਰੀ ਚੀਜ਼ਾਂ ਲੈ ਕੇ ਜਾਂਦੇ ਹੁੰਦੇ, ਅੰਦਰ ਇਹ ਦੁਕਾਨਾਂ ਲੱਗੀਆਂ ਹੋਈਆਂ ਕਾਫੀ ਜ਼ਿਆਦਾ। ਇੱਥੇ ਜੇ ਤੁਸੀਂ ਪ੍ਰੋਪਰ ਅਰੈਬਿਕ ਰੰਗ ਚਾਹੁੰਦੇ ਹੋ ਤੇ ਅ, ਉਹ ਵੀ ਇੱਥੇ ਕਰ ਦਿੰਦੇ ਆ। ਜਿਵੇਂ ਇਹਨੂੰ ਬੰਨ ਤਿਆਰ ਕਰੀ ਜਾਂਦਾ ਨਾ, ਪਰਨਾ ਪੁਰਨਾ ਇਹਦੇ ਬੰਨੀ ਜਾਂਦਾ। ਮੇਰੇ ਵੀ ਵੈਸੇ ਪਹਿਲਾਂ ਇਰਾਦਾ ਸੀਗਾ ਤੇ ਪਰ ਫਿਰ ਪੱਗ ਨੂੰ ਲਾਹੁਣਾ ਮੁਸ਼ਕਲ ਸੀਗਾ ਤੇ ਪੱਗ ਨੂੰ ਸੰਭਾਲਣਾ। ਤੇ ਵੈਸੇ hello, thank you, thank you so much. No, thank you, thank you.
ਇਹ ਨਾ ਜਿਹੜਾ ਵੇਚਦੇ ਹੁੰਦੇ ਆ ਸੌ ਕੁ ਰੁਪਏ ਦਾ ਦੇ ਦਿੰਦੇ ਆ, ਮਤਲਬ ਇੰਡੀਅਨ ਤੁਸੀਂ ਲਾਓ ਦੋ ਸੌ ਰੁਪਏ ਦਾ। ਤੇ ਬਟ ਇਹਦੇ ਨਾਲ ਆਏ ਆ ਵੀ ਵਧੀਆ ਲੱਗਦਾ, ਜੈਸਾ ਦੇਸ ਵੈਸਾ ਭੇਸ, ਸੋਹਣਾ ਲੱਗਦਾ ਹੈਗਾ ਦੇਖਣ ਨੂੰ। ਤੇ ਇਹ ਮਾਰਕੀਟ ਹੈ ਪੂਰੀ ਜਿਹੜੀ ਇਹ ਡੈਜ਼ਰਟ ਦੇ ਜਮਾਂ ਵਿਚਾਲੇ ਲੱਗੀ ਹੋਈ ਹੈ, ਤੇ ਪਾਰਕਿੰਗ ਏਰੀਆ ਵੀ ਇਹੀ ਹੈ। ਜਿੰਨੀਆਂ ਵੀ ਬੱਸਸ ਹੈ ਜਾਂ ਗੱਡੀਆਂ ਜਾਂ ਘੋੜਾ ਗੱਡੀਆਂ ਤੇ ਜਿਹਤੇ ਅਸੀਂ ਆਏ ਸੀ, ਤੇ ਸਾਰੀਆਂ ਇੱਥੇ ਖੜ ਖੜ ਜਾਂਦੀਆਂ ਤੇ ਪੈਨੋਰਾਮਿਕ ਵਿਊ ਤੇ ਜਾਣ ਦੇ ਲਈ।
كده انتوا طلعتوا من الحلم
ਇਹ ਨਾ ਬਾਹਲਾ ਲੰਬਾ ਚੌੜਾ ਏਰੀਆ ਪਿਰਾਮਿਡਸ ਵਾਲਾ, ਤੇ ਹੁਣ ਤੁਸੀਂ ਦੇਖੋ ਅਸੀਂ ਕਿੰਨੀ ਦੂਰ ਆ ਗਏ ਪਿਰਾਮਿਡਸ ਤੋਂ, ਬਿਲਕੁਲ ਨੇੜੇ ਦੀ ਲੰਘ ਕੇ ਆਏ ਆ।
You can pay for the horse.
ਤੇ ਇੱਥੇ ਸਾਨੂੰ ਇਹ ਉਤਾਰੂਗਾ। ਆ ਪੂਰਾ ਮੇਲਾ ਲੱਗਿਆ ਹੋਇਆ ਇੱਥੇ ਦਾ।
بس يا زين، بس يا زين.
ਤੇ ਇੱਥੋਂ ਸਾਨੂੰ ਅਲੱਗ ਤੋਂ ਹੁਣ ਕੈਮਲ ਬੋਤੇ ਅਲੱਗ ਤੋਂ ਲੈਣੇ ਪੈਣਗੇ, ਤੇ ਇਹ ਜਿਹੜੇ ਕੈਮਲ ਆ ਇਹ ਸਾਨੂੰ ਨਵੀਂ ਥਾਂ ਤੇ ਲੈ ਕੇ ਜਾਣਗੇ ਫਿਰ, ਜਿੱਥੋਂ ਨੌ ਪਿਰਾਮਿਡ ਪੂਰੇ ਦਿਖਦੇ ਆ। ਲੈ ਬਈ ਆ ਗਿਆ ਉਤਰਨ ਦਾ ਟਾਈਮ ਘੋੜਾ ਗੱਡੀ ਤੋਂ। ਓਪੜੇ ਬੜੇ ਲੰਬੇ ਟਾਈਮ ਬਾਅਦ ਚੜ੍ਹੇ ਯਾਰ ਘੋੜਾ ਗੱਡੀ ਤੇ। ਆ ਮਹਾਰਾਣੀ ਵਾਲੀ feeling, like a queen.
Ah! <laughs> Thank you. <laughs> Thank you.
قول لي قول لي إن إحنا نروح في- You want to go to with the horse or with the camel?
Uh, we want, I think camel is good.
Which one will be better for you? Camel will be slow, yes.
Slow.
Uh, we will horse fast ਜਾਊਗਾ।
Horse will be, uh, um, yeah.
Yeah.
ਮੈਂ ਕਹਿੰਦਾ ਘੋੜੇ ਤਾਂ ਪਹਿਲਾਂ ਹੀ ਲੈ ਲਏ ਯਾਰ, ਹੁਣ ਕਿਵੇਂ ਕਰਨਾ?
He said uh, already we uh, had ride from the
Uh,
The horse, okay, so we can ride a camel, it's fine.
horse, yeah. Mm-hmm.
Okay, so can you tell me the prices?
uh, what is the price?
أسعار إيه؟ قول لي الأسعار. أكيد طبعا. هو مش مش عايزين يشغلوا قدام.
ਇੱਥੇ ਨਾ ਐ ਵਧੀਆ ਇਹਨਾਂ ਨੂੰ ਬਣ ਜਾਂਦਾ ਗਾ, ਜਿਵੇਂ ਕੁਝ ਜਗ੍ਹਾ ਤੇ ਸਾਨੂੰ ਆ ਕੇ ਰੋਕ ਦਿੰਦੇ, ਜਿਵੇਂ ਇੱਥੇ ਆ ਕੇ ਸਾਨੂੰ ਰੋਕਤਾ ਇਹਨੇ।
They didn't like the camel. ف it's fine, we can
ਘੋੜਾ ਗੱਡੀ ਹੁਣ ਖੜੀ ਰਹੂ, ਇਹਦਾ ਜਿਹੜਾ ਰੈਂਟ ਹੈ ਉਹ ਇਹਨਾਂ ਦਾ ਵਾਧੂ ਦਾ ਪਈ ਜਾਂਦਾ ਰਹਿੰਦਾ। ਹੁਣ ਮਤਲਬ ਐਕਟੀਵਿਟੀਜ਼ ਨੇ ਵੱਖ-ਵੱਖ, ਠੀਕ ਹੈ। ਵਨ ਟਾਈਮ ਆਉਂਦੇ ਤੁਸੀਂ, ਪੈਸੇ ਪੇ ਕਰਦੇ ਹੋ, ਕੋਈ ਇਸ਼ੂ ਵੀ ਨਹੀਂ ਮੈਨੂੰ ਲੱਗਦਾ।
بس أنا بقول لك أنا اللي هم بيقولوه أنا بمشي معاهم، فاهم قصدي؟
ਵੱਧ ਤੋਂ ਵੱਧ ਕਿੰਨਾ ਅਸੀਂ ਇੱਥੇ ਟੋਟਲੀ ਵੱਧ ਤੋਂ ਵੱਧ ਜ਼ੋਰ ਮਾਰ ਕੇ ਕਿੰਨਾ ਖਰਚ ਜਾਂਗੇ? ਚਾਰ ਪੰਜ ਹਜ਼ਾਰ ਪਾਉਂਡ ਖਰਚ ਜਾਂਗੇ, ਇਜਿਪਸ਼ੀਅਨ ਪਾਉਂਡ ਦਸ ਹਜ਼ਾਰ ਰੁਪਇਆ ਹੋ ਗਿਆ ਇੰਡੀਆ ਦਾ ਤੇ ਸਾਰਿਆਂ ਦਾ ਦਸ ਹਜ਼ਾਰ ਰੁਪਇਆ। ਲਾਈਫ 'ਚ ਤੁਸੀਂ ਇੱਕ ਟਾਈਮ ਅਜੂਬਾ ਦੇਖਣ ਆਉਂਦੇ ਹੋ ਕੋਈ, ਹੈ ਨਾ, ਮੈਨੂੰ ਤਾਂ ਵਰਥ it ਲੱਗਦਾ। ਕੋਈ ਮੈਨੂੰ ਮਤਲਬ ਮਹਿੰਗਾ ਸੌਦਾ ਨਹੀਂ ਲੱਗ ਰਿਹਾ। ਕਈ ਕਈ ਕਹਿੰਦੇ ਹੁੰਦੇ ਇੱਥੇ ਆ ਕੇ ਵੀ ਸਾਨੂੰ ਲੁੱਟ ਲਿਆ, ਸਾਨੂੰ ਐਂ ਕਰ ਲਿਆ ਇਹ, ਬਟ ਟੂਰਿਸਟ ਜਗ੍ਹਾ ਤੇ ਚੱਲਦਾ ਵੀ ਹੈ। ਬਟ ਫਿਰ ਤੁਸੀਂ ਇੰਨੀ ਦੂਰ ਦੇਖਣ ਵੀ ਆਉਂਦੇ ਯਾਰ ਸਾਰਾ ਕੁਝ, ਕੋਈ ਖਾਸ ਗੱਲ ਵੀ ਨਹੀਂ ਲੱਗਦੀ ਹੈਗੀ। ਇਹ ਨਾ ਬੋਤਿਆਂ ਦੀ ਪੂਰੀ ਮੰਡੀ ਹੈ ਇੱਥੇ, ਤੇ ਕਈ ਕਈ ਤਾਂ ਯਾਰ ਬੋਤੇ ਵੀ ਨਹੀਂ ਸੋਹਣੇ ਵੀ ਦੱਸ, ਦੁਨੀਆ ਦਾ ਅਜੂਬਾ ਦੇਖਣ ਆਉਂਦੇ ਆ ਦੂਰੋਂ ਦੂਰੋਂ ਲੋਕ, ਤੇ ਘੱਟੋ ਘੱਟ ਬੋਤੇ ਤਾਂ ਤੁਸੀਂ ਸੋਹਣੇ ਰੱਖ ਲਓ ਪੂਰੇ।
We will ride this one. We can ride this one.
هو بيقعد؟ لا يعني هو.
ਰਿਪਨ ਆਹ ਵਾਲਾ ਕਹਿੰਦੇ ਨੇ।
<laughs> We now we gonna ride a camel and go upstairs to see the nine pyramids,
ਹੂੰ
ਹਮ
three small and s- three big, sorry, and six small.
Six small, yeah.
Yeah, what's going on?
What you glowing, man?
camel, camel with tattoos.
You want water?
What's going?
Woo!
<laughs>
ਉਹ ਇਹਨੇ ਟੈਟੂ ਬਣੇ ਹੋਏ ਸੀ ਬਾਈ, ਆਹ ਕੈਮਲ ਲੈਣਾ ਹੁਣ।
ਇਹ ਤਾਂ ਹੀ ਆਪਾਂ ਲੈ ਕੇ ਥੋੜਾ ਸਪੈਸ਼ਲਿਸਟ ਕਰਕੇ ਇਹਦੇ ਫੇਸ ਤੇ ਵੀ ਟੈਟੂ ਬਣਾਇਆ ਹੈ, ਲੁੱਕ।
ਹੂੰ ਪਿਰਾਮਿਡਸ ਬਣਾਏ ਹੋਏ ਆ ਹਨਾ, nice.
ਹਾਂ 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 ਹਾਂ
Yeah, and I think it, it has a tattoo. Oh my god.
It's okay, sir.
Ah, what's wrong?
<laughs> ਉਹ ਦੇਖੋ ਰਿਪਨ, ਉਹਦੇ ਗਰਦਨ ਤੇ ਵੀ, ਨੈਕ ਤੇ ਵੀ ਡਿਜ਼ਾਈਨ ਆ ਉਹਦੇ ਤੇ।
ਹਾਂਜੀ, ਸਾਰੇ ਬਣੇ।
ਹਮ This is nice.
ਇਹ
<laughs>
ਰਾਵਣ ਵੀ ਬਾਲਾ ਡਰਦੀ ਹੈ। Why you so scary?
Yeah, it's my first time to playing with the camel.
First time. ਇਹ ਕਹਿੰਦੇ ਮੈਂ ਆਈ ਤਾਂ ਇੱਥੇ ਬਹੁਤ ਵਾਰ ਆ, ਪਰ ਕਦੇ ਕੈਮਲ
No, no, he's good camel.
So cute.
ਤੇ ਨਹੀਂ ਚੜੀ।
Hmm.
So let's go,
Let's go. Let's
Uh-huh.
let's go.
go.
ਇਹ ਕਹਿੰਦੇ ਦੋ ਦੋ ਜਾਣੇ ਬਹਿ ਜਾਓ ਬਾਈ ਇੱਕ ਜਾਣੇ ਦੀ।
Let's go. ਇਹ ਦੋ ਵਾਲਾ ਰਿਪਨ।
ਤੇ ਇਹ ਵੀ ਤੁਹਾਨੂੰ ਦੱਸਦਾ, ਜਦੋਂ ਅੱਗੇ ਵੈਸੇ ਜਾਣਾ ਹੁੰਦਾ ਨਾ, ਤੇ ਤੇ ਇੱਕ ਜਾਣੇ ਤੇ ਇੱਕ ਬਿਠਾਉਂਦੇ ਆ ਟੂਰਿਸਟ ਨੂੰ,
Uh-huh.
هنا.
ਇੱਕ ਜਾਣੇ ਤੇ ਇੱਕ ਬਿਠਾਉਂਦੇ ਆ। ਤੇ ਇੱਥੇ ਕਹਿੰਦੇ ਵੀ ਇੱਕ ਤੇ ਦੋ ਵੀ ਬੈਠ ਸਕਦਾ, ਕਹਿੰਦੇ ਤੁਸੀਂ ਦੋਨੇ ਇੱਕ ਤੇ ਬਹਿ ਕੇ ਜਾਓ।
Okay, thank you. Oh, wait.
No.
ਵਾਹ ਖੁਸ਼ੀ, ਕੀ ਬਾਤ ਹੈ। ਇਹ ਲੈ ਵੀ ਆਪਣੀ ਗੱਡੀ ਵੀ ਆ ਗਈ।
Oh, put in the bag.
ਖੁਸ਼ੀ ਕਹਿੰਦੇ ਮੈਨੂੰ ਡਰ ਲੱਗ ਰਿਹਾ ਇਕੱਲੀ ਨੂੰ। ਖੁਸ਼ੀ ਕਿਵੇਂ ਆ?
You wanna take it?
ਮੈਂ ਤਾਂ ਤੁਰ ਕੇ ਜਾਣਾ।
ਤੁਰ ਕੇ ਨਹੀਂ ਜਾ ਜਾਣਾ।
I want to go for a walk.
She afraid, she afraid.
You will take it or just leave it with me?
Okay okay, let's go.
Give it to the Ripan.
ਲੈ ਬਈ ਬੋਤਿਆਂ ਤੇ ਕਿਹੜਾ ਰੋਜ਼ ਬੈਠਿਆ ਦਾ। Like this is good. Oh, hold, okay.
Phone.
Oh my God, ਕਿੱਥੇ ਆ ਗਏ? How you feel? ਚੱਲ ਖੁਸ਼ੀ ਦੀ ਵਾਰੀ ਹੈ। ਖੁਸ਼ੀ ਇਹ
ਆ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਉੱਠ ਖੜਿਆ।
ਵਾਹ।
Take care of you.
Now get ready for the adventure, bro.
Go, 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 go.
No more ਪੱਪੀਆਂ।
ਇਹ ਅਸੀਂ ਪਹੁੰਚ ਗਏ ਹਾਂ ਪੈਨਾਰੋਮਿਕ ਵਿਊ ਤੇ। ਪੈਨਾਰੋਮਿਕ ਵਿਊ ਦਿਖਦਾ ਇੱਥੋਂ ਸਾਰੇ ਪਿਰਾਮਿਡਸ ਦਾ, ਤੇ ਤੁਸੀਂ ਇਧਰਲੇ ਪਾਸੇ ਦੇਖ ਸਕਦੇ ਹੋ ਸਾਰੇ ਨੌ ਪਿਰਾਮਿਡ ਇੱਥੋਂ ਦਿਖਦੇ ਆ। ਵੈਸੇ ਤਿੰਨ ਦਿਖਦੇ ਹੁੰਦੇ ਆ ਤੇ ਇੱਥੋਂ ਇਹ ਨੌ ਦਿਖ ਰਹੇ ਆ ਸਾਨੂੰ। ਤੇ ਪੂਰਾ ਸ਼ਹਿਰ ਹੈਗਾ ਰੇ, ਉਹ ਸ਼ਹਿਰ ਤੁਹਾਨੂੰ ਦਿਖਦਾ ਹੋਣਾ, ਦੇਖ ਲਓ ਕਿੰਨੀ ਦੂਰ ਆ ਗਏ ਸੀ। ਆ ਰੇਗਿਸਤਾਨ, ਸਾਰਾ ਰੇਗਿਸਤਾਨ ਇਹ ਆਲੇ ਦੁਆਲੇ। ਤੇ ਇੱਥੇ ਆ ਗੱਡੀਆਂ ਵੀ, ਵੈਸੇ ਘੋੜਾ ਗੱਡੀਆਂ ਵੀ ਆਉਂਦੀਆਂ ਯਾਰ। ਸਾਨੂੰ ਉਹ ਕਹਿੰਦਾ ਸੀ ਆਉਂਦੀ ਨਹੀਂ ਹੈਗੀ, ਕਹਿੰਦਾ ਵੀ ਮੈਂ ਲੈ ਕੇ ਨਹੀਂ ਜਾ ਸਕਦਾ ਤੁਹਾਨੂੰ। ਤੇ ਪਰ ਆਹ ਚੀਜ਼ ਵੀ ਆ, ਥੱਲੇ ਉਤਰ ਕੇ ਤੇ ਫੋਟੋ ਫੋਟੋ ਖਿੱਚਦੇ ਆ।
ਆਈ ਮੇਰੇ ਪੈਰ ਰਿਪਨ, ਪੈਰ ਚੱਟੀ ਜਾਂਦਾ।
ਹਾਂਜੀ, ਕੁਛ ਨਹੀਂ ਹੁੰਦਾ। ਉਹ ਯਾਰ ਕਿਉਂ ਡਰਦੇ ਕਿਉਂ? ਥੱਲੇ ਬਿਠਾਊਗਾ ਇਹਨੂੰ। We want to get down, get down.
ਬੈਠ ਖੁਸ਼ੀ, ਬੈਠੋ, ਮਾੜਾ ਜਿਹਾ ਹੱਥ ਪਾ ਕੇ ਰੱਖੋ ਧਿਆਨ ਨਾਲ, ਬੈਠੋ ਇਹ।
ਪਿੱਛੇ ਵੀ।
ਹਾਂ, get down, yeah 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 yeah. ਲੈ ਖੁਸ਼ੀ, ਹੋ ਜਾਓ ਤਿਆਰ ਧਿਆਨ ਨਾਲ।
Oh my God.
ਉਹ ਬਾਈ ਹੌਲੀ,
Uh, this is safe ride.
ਮੈਨੂੰ ਤਾਂ ਬੜਾ ਡਰ ਲੱਗਦਾ ਜਦੋਂ ਬਹਿ- ਬਹਿੰਦਾ ਤੇ ਉੱਠਦਾ ਉਦੋਂ ਦਾ।
Ooh.
ਊ
Ay. <laughs> Ripan, you okay?
ਆ ਓਏ, ਇਹ ਤਾਂ ਅੱਧਾ ਕੁ ਬੈਠਿਆ ਹੈ।
ਆਪ ਹੀ ਬੈਠੂਗਾ।
ਆਏ ਓ ਸ਼ਾਬਾਸ਼, good good,
Heart attack ਆਉਂਦਾ ਆਉਂਦਾ ਬਚਿਆ।
thank you, thank you bro. Yeah, ਇਹ ਅਸੀਂ ਗੱਡੀਆਂ ਇੱਥੇ ਪਾਰਕ ਕਰਤੀਆਂ ਆਪਣੀਆਂ ਸਾਰੀਆਂ, ਹੁਣ ਤੁਰ ਕੇ ਦੇਖਦੇ ਇੱਥੇ। ਤੇ ਜਿੰਨਾ ਵੀ ਤੁਸੀਂ ਦੇਖ ਰਹੇ ਹੋ ਨਾ ਪਾਰਟ, ਇਹ ਸਾਰਾ ਮਤਲਬ ਸਹਾਰਾ ਡੈਜ਼ਰਟ ਹੈ, ਸਹਾਰਾ ਰੇਗਿਸਤਾਨ ਦੁਨੀਆ ਦਾ ਸਭ ਤੋਂ ਵੱਡਾ ਰੇਗਿਸਤਾਨ ਹੈ। ਇਹ ਵੀ ਉਹਦਾ ਪਾਰਟ ਹੈਗਾ। ਵੈਸੇ ਇਹ ਸ਼ੁਰੂ ਹੁੰਦਾ ਮੋਰੱਕੋ ਮੌਰੀਟਾਨੀਆ ਤੋਂ, ਜਿਹੜਾ ਸਪੇਨ ਤੇ ਪੁਰਤਗਾਲ ਦੇ ਥੱਲੇ ਦੇਸ਼ ਪੈਂਦੇ ਆ, ਉੱਥੋਂ ਸ਼ੁਰੂ ਹੁੰਦਾ ਤੇ ਦੁਨੀਆ ਦੇ ਬਾਰਾਂ ਦੇਸ਼ਾਂ ਵਿੱਚੋਂ ਦੀ ਲੰਘਦਾ ਹੈ ਪੂਰੇ, ਮਤਲਬ ਜੇ ਪੂਰੇ ਵਰਲਡ ਦੀ ਗੱਲ ਕਰੀਏ, ਬਾਰਾਂ ਦੇਸ਼ਾਂ ਵਿੱਚੋਂ ਦੀ ਲੰਘ ਕੇ ਇਹ ਯੂ ਏ ਈ, ਸਾਊਦੀ ਅਰਬੀਆ, ਜਿੰਨੇ ਵੀ ਅਰਬ ਦੇ ਮੁਲਕ ਹੈ, ਉੱਥੋਂ ਦੀ ਸਾਰਾ ਇਹ ਲੰਘਦਾ ਤੇ ਪੂਰੇ ਨਾਰਥ ਅਫਰੀਕਾ ਦੇ ਵਿੱਚੋਂ ਦੀ ਲੰਘਦਾ ਹੋਇਆ ਇਹ ਮਤਲਬ ਕਿਤੇ ਨਾ ਕਿਤੇ ਮੈਨੂੰ ਐਂ ਲੱਗਦਾ ਹੁੰਦਾ ਵੀ ਇੰਡੀਆ ਤੱਕ ਵੀ ਪਹੁੰਚ ਜਾਂਦਾ ਜਿਹੜਾ ਥਾਰ ਡੈਜ਼ਰਟ ਹੈ। ਤੇ ਵੈਸੇ ਉਹਨੂੰ ਅਲੱਗ ਪਾਰਟ ਮੰਨਿਆ ਜਾਂਦਾ, ਉਹਨੂੰ ਇਹਦਾ ਰੇਗਿਸਤਾਨ ਦਾ ਹਿੱਸਾ ਨਹੀਂ ਮੰਨਿਆ ਜਾਂਦਾ। ਤੇ ਇਹਦੇ 'ਚ ਹੀ ਇਹ ਪਿਰਾਮਿਡ ਬਣੇ ਹੋਏ ਆ। ਹੁਣ ਤੁਹਾਨੂੰ ਨੇੜਿਓਂ ਥੋੜਾ ਜਿਹਾ ਜਿਹੜੇ ਨੌਂ ਪਿਰਾਮਿਡ ਦਾ ਵਿਊ ਆ ਉਹ ਦਿਖਾਉਣੇ। ਵੈਸੇ ਪੂਰੇ ਈਜਿਪਟ ਦੇ ਵਿੱਚ ਤੇ ਸੌ ਤੋਂ ਉੱਪਰ ਪਿਰਾਮਿਡ ਹੈ, ਇੱਕ ਸੌ ਚਾਲੀ ਕਿਹਾ ਜਾਂਦਾ ਕਿ ਇੱਕ ਸੌ ਚਾਲੀ ਪਿਰਾਮਿਡ ਹੈ। ਤੇ ਜਿਨ੍ਹਾਂ ਦੇ ਵਿੱਚੋਂ ਇੱਥੇ ਜਿਹੜੇ ਆ ਗੀਜ਼ਾ ਦੇ ਕੋਲੇ ਆ, ਇਹ ਸਿਰਫ ਨੌਂ ਬਚੇ ਹੋਏ ਆ ਹੁਣ, ਤੇ ਜਿਹੜਾ ਇੱਕੋ ਲਾਈਨ 'ਚ ਇੱਥੋਂ ਦਿਖਦੇ।
ਤੇ ਤੁਸੀਂ ਦੇਖ ਸਕਦੇ ਹੋ ਇੱਥੋਂ ਵੀ ਜਿਹੜਾ ਵਿਚਾਲੇ ਵਾਲਾ ਪਿਰਾਮਿਡ ਆ ਉਹ ਜ਼ਿਆਦਾ ਵੱਡਾ ਲੱਗ ਰਿਹਾ, ਬਟ ਇਹ ਜਿਹਾ ਹੈ ਨਹੀਂ। ਜਦੋਂ ਆਪਾਂ ਨੇੜੇ ਜਾਵਾਂਗੇ ਆਪਾਂ ਫੇਰ ਦੇਖਦੇ ਹਾਂ।
ਤੇ ਹੁਣ ਇਹ ਤੋਂ ਬਾਅਦ 'ਚ ਅਸੀਂ ਇਹਨਾਂ ਦੇ ਅੰਦਰ ਜਾਣਾ ਹੈਗਾ। ਤੇ ਸਭ ਤੋਂ ਪਹਿਲਾਂ ਅਸੀਂ ਸਾਨੂੰ ਵੀ ਧੁੱਪ ਤੋਂ ਪਹਿਲਾਂ ਪਹਿਲਾਂ ਅਸੀਂ ਆਹ ਜਿਹੜਾ ਵਿਊ ਪੁਆਇੰਟ ਹੈ ਇਹਦੇ ਲਈ ਪੂਰਾ ਡੈਜ਼ਰਟ 'ਚ ਤੁਹਾਨੂੰ ਦੱਸਿਆ ਇੰਨੀ ਦੂਰ ਆਉਣਾ ਪੈਣਾ ਸੀਗਾ ਕਿ ਇਹ ਕੰਪਲੀਟ ਕਰ ਜਾਈਏ, ਸਾਰਾ ਦੇਖ ਜਾਈਏ। ਤੇ ਸਵੇਰ ਦੇ ਹੁਣ ਵੱਜ ਗਏ ਕੋਈ ਸਾਢੇ ਗਿਆਰਾਂ, ਇੱਥੇ ਆਉਂਦੇ ਨੂੰ ਸਾਨੂੰ ਦੇਖ ਲਓ ਸਾਢੇ ਗਿਆਰਾਂ ਵਜੇ ਅਸੀਂ ਇੱਥੇ ਪਹੁੰਚੇ ਹਾਂ। ਤੇ ਬਸ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਹੁਣ ਅਸੀਂ ਇਹਨਾਂ ਦੇ ਅੰਦਰ
ਪਰ ਜਿਵੇਂ ਰਿਪਨ ਇਹਨੂੰ ਮੰਨਦੇ ਆ ਕਿ ਇਹ ਇੱਥੋਂ ਬੈਸਟ ਵਿਊ ਆ, ਸੱਚੀ ਇੱਥੋਂ ਬੈਸਟ ਵਿਊ ਹੈ ਨਾ, ਬਹੁਤ ਸੋਹਣਾ ਲੱਗ ਰਿਹਾ ਇੱਥੋਂ।
ਆਉਣਾ ਚਾਹੀਦਾ, ਸਾਰਿਆਂ ਨੂੰ ਆਉਣਾ ਚਾਹੀਦਾ ਹੈਗਾ ਲਾਈਫ 'ਚ ਇੱਕ ਵਾਰੀ ਤਾਂ ਤੁਸੀਂ ਇਹਨੂੰ ਖੁਸ਼ੀ ਦੇਖਣ ਆਉਂਦੇ ਹੋ।
ਹਾਂ,
ਹਾਂ
ਹੂੰ ਇੱਥੋਂ ਤੁਸੀਂ ਫੋਟੋ ਖਿੱਚ ਕੇ ਸੇਵ ਕਰਕੇ ਰੱਖ ਲਿਓ, ਕਈ ਵਾਰੀ ਉਧਰੋਂ ਹੀ ਵਾਪਸ ਨਾ ਮੋੜ ਕੇ ਲੈ ਜਾਣ ਤੁਹਾਨੂੰ।
ਹਾਂਜੀ।